ਕਿਉਂਕਿ ਆਮ ਤੌਰ ਤੇ ਜਿੱਥੇ ਭੈਣਾਂ ਚਾਰ ਇਕੱਠੀਆਂ ਹੁੰਦੀਆਂ, ਉੱਥੇ ਇਹਨਾਂ ਦੀਆਂ ਇਹੀ ਗੱਲਾਂ ਹੁੰਦੀਆਂ। ਗੱਲਾਂ ਕੋਈ ਬਾਹਲੀਆਂ ਡੂੰਘੀਆਂ ਤਾਂ ਹੁੰਦੀਆਂ ਨਹੀਂ ਵੈਸੇ, ਗੁੱਸਾ ਨਾ ਕਰਨ ਮੇਰੀਆਂ ਭੈਣਾਂ। ਕਿਉਂਕਿ ਇਹਨਾਂ ਦੇ ਮੂਹਰੇ ਭਾਵੇਂ ਦੀ ਬਾਬਾ ਕੋਈ ਪਾਠ ਕਰੀ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬੈਠੀਆਂ ਹੋਣ, ਕਿਤੇ ਵੀ ਧਾਰਮਿਕ ਜਗ੍ਹਾ ਤੇ ਬੈਠੀਆਂ ਹੋਣ, ਚਲੋ ਅੱਜ ਤਾਂ ਮਾਹੌਲ ਹੀ ਮੇਲੇ ਵਾਲਾ ਹੈ। ਇਹਨਾਂ ਨੇ ਬਸ ਇੱਕੋ ਹੀ ਗੱਲ ਕਰਨੀ ਹੁੰਦੀ ਹੈ, ਇੱਕ ਦੂਜੀ ਦਾ ਲੜ ਜਾ ਫੜ ਕੇ ਇੱਥੋਂ, ਆਹ ਲੈਸ ਕਿੱਥੋਂ ਲਵਾਈ ਸੀਗੀ ਤੂੰ, ਆਹ ਡਾਈ ਕਿੱਥੋਂ ਕਰਾਇਆ ਸੀ ਦੁਪੱਟਾ ਤੂੰ? ਪਰ ਜਦੋਂ ਇਹਨਾਂ ਦੀ ਕੋਈ ਚੁਗਲੀ ਕਰਦੇ ਆ, ਉਦੋਂ ਪਟਕ ਦੇਣੇ ਸੁਣ ਜਾਂਦੀ ਹੈ। ਜੇ ਨੂੰਹ ਨੇ ਸੱਸ ਦੀ ਗੱਲ ਕਰਤੀ ਤੇ ਸੱਸ ਨੇ ਵੀ ਨਾਲ ਦੀ ਨਾਲ ਕੰਨ ਚੱਕ ਲੈਣੇ ਆ। ਤੇ ਜੇ ਕਿਤੇ ਸੱਸਾਂ ਸੱਸਾਂ ਇਕੱਠੀਆਂ ਹੋ ਜਾਣ ਤੇ ਫਿਰ ਘੱਟ ਨੂੰਹਾਂ ਵੀ ਨਹੀਂ। ਲੋ ਗੱਲ ਆ ਮੀਆਂ ਤੇ ਬੀਬੀ ਦੀ, ਜਦੋਂ ਨਵੀਂ ਨਵੀਂ ਆਈ ਹੁੰਦੀ ਹੈ, ਬਾਹਲੀ ਨਰਮ ਜਿਹੀ ਹੁੰਦੀ ਹੈ। ਇਹ ਸਾਰਿਆਂ ਨਾਲ ਹੋਈ ਆ, ਕਈਆਂ ਦੇ ਵਿਆਹ ਹੋਏ ਆ, ਜਿਹੜੇ ਰਹਿੰਦੇ ਆ ਉਹਨਾਂ ਨਾਲ ਬਸ ਹੋਣ ਵਾਲੀਆਂ ਹੀ ਆ ਗੱਲਾਂ। ਨਵੀਂ ਨਵੀਂ ਆਈ ਘਰ ਵਾਲੇ ਦੀ ਬਾਹਲੀ ਸ਼ੂਕਾ ਪਾਕੀ ਕਰਦੀ ਹੈ ਜੀ, ਪਾਣੀ ਪੀਓਗੇ? ਜਦੋਂ ਹਿਸਾਬ ਕਿਤਾਬ ਥੋੜਾ ਜਿਹਾ ਪੁਰਾਣਾ ਹੋ ਜਾਂਦਾ, ਉਦੋਂ ਪਾਣੀ ਥੋੜਾ ਜਿਹਾ ਘਟ ਜਾਂਦਾ ਹੈ। ਉਦੋਂ ਆਉਣ ਸਾਰ ਪਹਿਲਾਂ ਤਾਂ ਮੋਬਾਈਲ ਦੀ ਤਲਾਸ਼ੀ ਚੱਲਦੀ ਹੈ, ਕਿੱਥੇ ਸੀ, ਬਿਜੀ ਆਈ ਜਾਂਦਾ ਸੀ ਫੋਨ। ਫਿਰ ਬਥੇਰਾ ਆਪਣੇ ਵਰਗਾ ਲੱਤਾਂ ਬਾਹਾਂ ਮਾਰਦਾ ਹੈ, ਨਹੀਂ ਇਹ ਭੂਆ ਦਾ ਫੋਨ ਸੀ, ਐਂ ਸੀ, ਜਿਉਂ ਸੀ। ਲੋ ਗੱਲ ਆ ਬਾਈ ਜੀ ਕੁੱਲ ਮਿਲਾ ਕੇ ਵੀ ਜਦੋਂ ਨਵੀਂ ਨਵੀਂ ਆਈ ਹੁੰਦੀ ਹੈ, ਨਰਮ ਬਹੁਤ ਹੁੰਦੀ ਹੈ, ਤੇ ਜਦੋਂ ਥੋੜੀ ਜਿਹੀ ਪੁਰਾਣੀ ਹੋ ਜਾਂਦੀ ਹੈ, ਉਦੋਂ ਗਰਮ ਹੈ। ਬੰਦਾ ਭਾਵੇਂ ਦੀ ਜਿਹੜਾ ਮਰਜ਼ੀ ਆਖੀ ਜਾਵੇ, ਮੈਂ ਘਰੋਂ ਨਹੀਂ ਡਰਦਾ। ਚਾਚਾ, ਮਾੜਾ ਹੌਲੀ ਗੱਲ। ਇਹ ਚਲਾਉਣ ਵਾਲੀ ਬਿਮਾਰੀ ਇਹਨੂੰ ਸੀਗੀ। ਪਰ ਬੰਦਾ ਜਿਹੜਾ ਮਰਜ਼ੀ ਕਹੀ ਜਾਵੇ ਵੀ ਮੈਂ ਨਹੀਂ ਘਰੋਂ ਡਰਦਾ, ਮੈਂ ਨਹੀਂ, ਆਪਣਾ ਛਿੱਤਰ ਕਾਇਮ ਹੈ। ਇਹ ਗੱਲਾਂ ਕਰਨ ਦੀਆਂ ਹੁੰਦੀਆਂ। ਪਰ ਬਾਈ ਜੀ, ਨਹੀਂ, ਬੰਦਾ ਤਾਂ ਉਹੀ ਹੈ ਜਿਹੜਾ ਘਰੋਂ ਵੀ ਡਰਦਾ ਹੋਵੇ। ਜੇ ਹੁਣ ਮੈਂ ਕਹਿ ਦਿਆਂ ਵੀ ਬਾਂਹ ਖੜੀ ਕਰੋ, ਨਹੀਂ ਹੋਣੀ, ਕਿਉਂਕਿ ਪਰਿਵਾਰ ਦੇ ਨਾਲ ਮਿਲ ਕੇ ਚੱਲਣਾ ਵੀ ਜ਼ਰੂਰੀ ਹੈ। ਤੇ ਗੱਲ ਹੈ, ਲਓ ਹੁਣ ਤੁਸੀਂ ਸੁਣ ਲਓ। ਨਵੀਂ ਨਵੀਂ ਆਈ ਸੀ, ਸੀ ਨਰਮ ਬੜੀ, ਉਹ ਚੁੱਪ ਚੁੱਪ ਰਹਿੰਦੀ ਸੀ, ਮੰਨਦੀ ਸੀ ਸ਼ਰਮ ਬੜੀ। ਨਵੀਂ ਨਵੀਂ ਆਈ ਸੀ ਤੂੰ ਨਰਮ ਬੜੀ, ਚੁੱਪ ਚੁੱਪ ਰਹਿੰਦੀ, ਮੰਨੇ ਸ਼ਰਮ ਬੜੀ। ਨਵੀਂ ਨਵੀਂ ਆਈ ਸੀ ਤੂੰ ਨਰਮ ਬੜੀ, ਚੁੱਪ ਚੁੱਪ ਰਹਿੰਦੀ ਮੰਨੇ ਸ਼ਰਮ ਬੜੀ, ਥੋੜੀ ਚਿਰ ਪਿੱਛੋਂ ਇਹ ਘਰ ਦਾ ਖਾਦਾ ਫਿਰ ਭੇਤ ਖੋਲਦੀ। ਘਰ ਵਾਲੀ ਤੇ ਸ਼ਰਾਬ ਜਦੋਂ ਹੋ ਜੇ ਪੁਰਾਣੀ, ਸਿਰ ਚੜ ਕੇ ਬੋਲਦੀ। ਘਰ ਵਾਲੀ ਹੋਜੇ ਜਦੋਂ ਥੋੜੀ ਜਿਹੀ ਪੁਰਾਣੀ, ਸਿਰ ਚੜ ਕੇ ਬੋਲਦੀ।
ਉੱਤੋਂ ਪੂਰੇ ਵਫਾਦਾਰ ਹੁੰਦੇ ਨੇ, ਤਿੱਖੇ ਵਾਲੇ ਅੰਦਰੋਂ ਕਟਾਰ ਹੁੰਦੇ ਨੇ। ਉੱਤੋਂ ਪੂਰੇ ਵਫਾਦਾਰ ਹੁੰਦੇ ਨੇ, ਤਿੱਖੇ ਵਾਲੇ ਅੰਦਰੋਂ ਕਟਾਰ ਹੁੰਦੇ ਨੇ। ਦੋਨੇ ਪੈਰੀ ਮੰਨਦੇ ਨਾ ਕਦੇ ਗਲਤੀ, ਦੋਨੇ ਪੈਰੀ ਮੰਨਦੇ ਨਾ ਕਦੇ ਗਲਤੀ, ਤੇ ਅੱਗੋਂ ਪੈਂਦੇ ਲੜਨੇ। ਭਰਤ ਤੇ ਘੋੜਾ ਪੂਰੀ ਖਿੱਚ ਕੇ ਲਗਾਮ ਪੈਂਦੇ ਕਾਬੂ ਕਰਨੇ। ਭਰਤ ਤੇ ਘੋੜਾ ਪੂਰੀ ਖਿੱਚ ਕੇ ਲਗਾਮ ਪੈਂਦੇ ਕਾਬੂ ਕਰਨੇ।
ਜਿੰਨਾ ਪਿਆਰ ਨਾਲ ਇਹਨਾਂ ਨੂੰ ਮਰਜ਼ੀ ਮਨਾ ਲਓ, ਨਾ ਇਹ ਮੰਨਣ ਯਕੀਨ। ਵੱਡੇ ਵੱਡੇ ਇਹਨਾਂ ਨੇ ਉਹ ਝੁੰਡਾਂ ਵਿੱਚ ਚਲਾ ਦੇਣਾ ਕੋਈ ਚੱਲਦੀ ਸਕੀਮ। ਵੱਡੇ ਵੱਡੇ ਇਹਨਾਂ ਨੇ ਉਹ ਝੁੰਡਾਂ ਵਿੱਚ ਚਲਾ ਦੇਣਾ ਕੋਈ ਚੱਲਦੀ ਸਕੀਮ। ਇਹੀ ਤਾਂ ਬਚਾਉਂਦੀ ਅਰਸ਼ਾਂ ਤੇ ਬੰਦੇ ਨੂੰ, ਇਹੀ ਤਾਂ ਬਚਾਉਂਦੀ ਅਰਸ਼ਾਂ ਤੇ ਬੰਦੇ ਨੂੰ, ਤੇ ਇਹ ਪੈਰਾਂ 'ਚ ਰੋਲਦੀ। ਘਰ ਵਾਲੀ ਹੋ ਜੇ ਜਦੋਂ, ਘਰ ਵਾਲੀ ਹੋ ਜੇ ਜਦੋਂ ਥੋੜੀ ਜਿਹੀ ਪੁਰਾਣੀ, ਸਿਰ ਚੜ ਕੇ ਚੜ ਕੇ ਬੋਲਦੀ। ਘਰ ਵਾਲੀ ਹੋ ਜੇ ਜਦੋਂ ਬਾਹਲੀ ਜਿਹੀ ਪੁਰਾਣੀ, ਫਿਰ ਸਿੱਧੀ ਆਉਂਦੀ ਆ।
ਘਰੋਂ ਕਿਤੇ ਜਾਣ ਦਾ ਬਹਾਨਾ ਹੁੰਦਾ, ਹੋਰ ਜਾਂਦੇ ਕਿਤੇ ਹੋਰ ਨੇ। ਐਨਾ ਸੌਖਾ ਹੁੰਦਾ ਨਹੀਂ ਇਹਨਾਂ ਨੂੰ ਫੜਨਾ, ਤੇ ਸਦੀਆਂ ਤੋਂ ਚੋਰ ਨੇ। ਘਰੋਂ ਕਿਤੇ ਜਾਣ ਦਾ ਬਹਾਨਾ ਹੁੰਦਾ, ਹੋਰ ਜਾਂਦੇ ਕਿਤੇ ਹੋਰ ਨੇ। ਐਨਾ ਸੌਖਾ ਹੁੰਦਾ ਨਹੀਂ ਇਹਨਾਂ ਨੂੰ ਫੜਨਾ, ਤੇ ਸਦੀਆਂ ਤੋਂ ਚੋਰ ਨੇ। ਆਪ ਤਾਂ ਮਨਾਉਂਦੇ ਰਹਿਣ ਰੰਗ ਰਲੀਆਂ, ਆਪ ਤਾਂ ਮਨਾਉਂਦੇ ਰਹਿਣ ਰੰਗ ਰਲੀਆਂ, ਤੇ ਦੁੱਖ ਅਸੀਂ ਜਰਨੇ। ਭਰਤ ਤੇ ਘੋੜਾ ਪੂਰੀ ਖਿੱਚ ਕੇ ਲਗਾਮ ਪੈਂਦੇ ਕਾਬੂ ਕਰਨੇ। ਭਰਤ ਤੇ ਘੋੜਾ ਪੂਰੀ ਖਿੱਚ ਕੇ ਲਗਾਮ ਪੈਂਦੇ ਕਾਬੂ ਕਰਨੇ।
ਇਸ ਗੱਲੋਂ ਮਾਣ ਵੀ ਬੜੀ ਵਾਲੀ ਦੀ ਉਹ ਕਿਸਮਤ ਚੰਗੀ ਆ। ਉਹਦੇ ਅੱਗੇ ਕਦੇ ਨਾ ਵਿਚਾਰੀ ਉੱਚੀ ਬੋਲੀ, ਉਹ ਰੰਗਾਂ 'ਚ ਰੰਗੀ ਆ। ਉਹਦੇ ਅੱਗੇ ਕਦੇ ਨਾ ਵਿਚਾਰੀ ਉੱਚੀ ਬੋਲੀ, ਉਹ ਰੰਗਾਂ 'ਚ ਰੰਗੀ ਆ। ਤੈਨੂੰ ਪਿਆ ਕਰ ਕਰ ਉਸ ਦੀ ਵੀ ਰੀਸ, ਤੈਨੂੰ ਪਿਆ ਕਰ ਕਰ ਉਸ ਦੀ ਵੀ ਰੀਸ, ਤੂੰ ਨਾ ਗੱਲ ਗੋਲਦੀ। ਘਰ ਵਾਲੀ ਹੋਜੇ ਜਦੋਂ ਥੋੜੀ ਜਿਹੀ ਪੁਰਾਣੀ ਸਿਰ ਚੜ੍ਹ ਕੇ ਬੋਲਦੀ। ਘਰ ਵਾਲੀ ਹੋਜੇ ਜਦੋਂ ਥੋੜੀ ਜਿਹੀ ਪੁਰਾਣੀ, ਫਿਰ ਪੁੱਛੋ ਨਾ ਭਰਾਵੋ।
ਮੇਰਾ ਕਿਹੜਾ ਦਿਲ ਕਰੇ ਤੇਰੇ ਅੱਗੇ ਬੋਲਾਂ, ਪਰ ਅੱਕੀ ਹੋਈ ਆਂ। ਡੱਕ ਕੇ ਗੁਰਪ੍ਰੀਤ ਆਉਣਾ ਰੋਜ਼ ਵੇ ਮੈਂ ਕਿੰਨੀ ਵਾਰੀ ਰੋਈ ਆਂ। ਮੇਰਾ ਕਿਹੜਾ ਦਿਲ ਕਰੇ ਤੇਰੇ ਅੱਗੇ ਬੋਲਾਂ, ਪਰ ਅੱਕੀ ਹੋਈ ਆਂ। ਡੱਕ ਕੇ ਗੁਰਪ੍ਰੀਤ ਆਉਣਾ ਰੋਜ਼ ਵੇ ਮੈਂ ਕਿੰਨੀ ਵਾਰੀ ਰੋਈ ਆਂ। ਸੋਹਣੀ ਹੋ ਗਈ ਆਦਤ ਤੂੰ ਵਾਂਗੂ ਮਾਫੀਆ। ਸੋਹਣੀ ਹੋ ਗਈ ਆਦਤ ਤੂੰ ਵਾਂਗੂ ਮਾਫੀਆ, ਤੇ ਪੈਣੇ ਕੰਨ ਫੜਨੇ। ਮਰਦ ਤੇ ਘੋੜਾ ਪੂਰੀ ਖਿੱਚ ਕੇ ਲਗਾਮ ਪੈਂਦੇ ਕਾਬੂ ਕਰਨੇ। ਮਰਦ ਤੇ ਘੋੜਾ ਪੂਰੀ ਖਿੱਚ ਕੇ ਲਗਾਮ ਪੈਂਦੇ ਕਾਬੂ ਕਰਨੇ।
ਘਰ ਵਾਲੀ ਹੋਜੇ ਜਦੋਂ ਥੋੜੀ ਜਿਹੀ ਪੁਰਾਣੀ,
ਮਰਦ ਤੇ ਘੋੜਾ ਪੂਰੀ ਖਿੱਚ ਕੇ ਲਗਾਮ ਪੈਂਦੇ ਕਾਬੂ ਕਰਨੇ।
ਓਏ ਘਰ ਵਾਲੀ ਹੋਜੇ ਜਦੋਂ ਥੋੜੀ ਜਿਹੀ ਪੁਰਾਣੀ ਸਿਰ ਚੜ੍ਹ ਕੇ ਬੋਲਦੀ।